ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਪਾਲ ਸਿੰਘ ਜੱਗਾ ਜੀ। ਮੈਂ ਸਰ ਇਹੋ ਬੇਨਤੀ ਕਰਦਾ, ਸਾਨੂੰ ਤੰਗ ਪਰੇਸ਼ਾਨ ਕਰ ਰਹੇ ਆ ਕਿ ਜਿਹੜੇ ਸਾਡੇ ਮਤਲਬ ਵੀ ਆਟੋ ਯੂਨੀਅਨ ਬਣੀ ਸੀ ਸਾਡੀ, ਉਹ ਅਸੀਂ ਹੁਣ ਮਤਲਬ ਵੀ ਅਸਤੀਫਾ ਦੇ ਦਿੱਤਾ ਵਾ ਤੇ ਉਸ ਤੋਂ ਬਾਅਦ ਹੁਣ ਦੋ ਤਿੰਨ ਦਿਨ ਹੋ ਰਹੀ ਸਰ, ਬਹੁਤ ਮੁਸ਼ਕਲ ਆ ਰਹੀ ਆ। ਮਤਲਬ ਵੀ ਅੱਗੇ ਅੱਗੇ ਗੱਡੀ ਕਰਕੇ ਸਾਡੀ ਲੱਗਦੀ, ਹੁਣ ਉਹ ਵੀ ਨਹੀਂ ਲੱਗਦੀ।
ਕਿਹੜੀ ਯੂਨੀਅਨ ਤੋਂ ਅਸਤੀਫਾ ਦਿੱਤਾ ਤੇ ਕਿਹੜੀ ਯੂਨੀਅਨ ਜਿਹੜੀ ਹੁਣ ਤੁਸੀਂ ਐਡ ਹੋ ਰਹੇ ਹੋ?
ਸਰ, ਅਸੀਂ ਮਾਨਵ ਅਧਿਕਾਰ ਮਤਲਬ ਵੀ ਯੂਨੀਅਨ ਹੀ, ਉਹ ਤੋਂ ਅਸਤੀਫਾ ਦੇ ਦਿੱਤਾ ਸਰ। ਅਸੀਂ ਸਾਨੂੰ ਕੋਈ ਤੰਗ ਪਰੇਸ਼ਾਨ ਨਹੀਂ ਸੀ, ਆਪਣੀ ਮਰਜ਼ੀ ਨਾਲ ਅਸਤੀਫਾ ਦਿੱਤਾ ਵਾ। ਤੇ ਹੁਣ ਅਸੀਂ ਜੀਵਨ ਸਿੰਘ ਬਾਬਾ ਸ਼ਹੀਦ ਉਹਨਾਂ ਦੀ ਯੂਨੀਅਨ ਚ ਆ ਚੁੱਕੇ ਹਾਂ ਤੇ ਅੱਗੇ ਵੀ ਉਹਨਾਂ 'ਚ ਹੀ ਹਾਂ ਤੇ ਅਸੀਂ ਅੱਗੇ ਵੀ ਉਹਨਾਂ 'ਚ ਹੀ ਹਾਂ, ਪਹਿਲ ਉਹਨਾਂ ਦੀ ਸੀ ਤੇ ਉਹ ਮੁੜ ਕੇ ਅਸੀਂ ਇਹਨਾਂ ਇਹਦੇ ਮਗਰ ਲੱਗ ਕੇ ਤੇ ਇਹਨਾਂ 'ਚ ਯੂਨੀਅਨ 'ਚ ਆ ਗਏ ਤੇ ਹੁਣ ਸਾਨੂੰ ਥੋੜਾ ਗਲਤ ਸ- ਹੋਣ ਲੱਗਾ ਤੇ ਅਸੀਂ ਫਿਰ ਯੂਨੀਅਨ ਛੱਡ ਰਹੇ ਹਾਂ ਤੇ ਛੱਡ ਕੇ ਫਿਰ ਅਸੀਂ ਬਾਬਾ ਜੀਵਨ ਸਿੰਘ ਯੂਨੀਅਨ ਦੇ ਵਿੱਚ ਆ ਚੁੱਕੇ ਹਾਂ ਤੇ ਸਾਨੂੰ ਹੁਣ ਮਤਲਬ ਵੀ ਦੋ ਤਿੰਨ ਦਿਨ ਹੋ ਗਏ, ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ ਤੇ ਗੱਡੀਆਂ ਨਹੀਂ ਲੱਗਣੀਆਂ ਤੇ ਦੋ ਤਿੰਨ ਦਿਨ ਕੰਮ ਨਹੀਂ ਕੀਤਾ ਸਰ।
ਕੀ ਲੱਗਦਾ ਕਿ ਜਿਹੜੀ ਯੂਨੀਅਨ ਛੱਡ ਕੇ ਆਏ ਹੋ, ਉਹ ਯੂਨੀਅਨ ਦੇ ਜਿਹੜੇ ਨੁਮਾਇੰਦੇ ਆ ਜਿਹੜੇ ਤੁਹਾਡੇ ਨਾਲ ਇੱਕ ਰੰਜਿਸ਼ਬਾਜੀ ਚ ਨਹੀਂ ਗੱਡੀਆਂ ਲੱਗਣ ਦੇ ਰਹੀ?
ਇਹੋ ਸਮਝ ਲਓ ਸਰ ਵੀ ਖਰੇ ਸਾਡੇ ਯੂਨੀਅਨ ਛੱਡ ਕੇ ਦੂਜੀ ਯੂਨੀਅਨ 'ਚ ਚਲ ਗਏ ਆ ਤੇ ਇਸੇ ਕਰਕੇ ਮਤਲਬ ਵੀ ਹੁਣ ਗੱਡੀਆਂ ਸ਼ਾਇਦ ਅੱਗੇ ਚਿਰ ਤੋਂ ਤੇ ਇਹ ਕੰਮ ਹੋਇਆ ਨਹੀਂ ਤੇ ਕੱਲ ਪਰਸੋਂ ਤੋਂ ਜਦੋਂ ਦਾ ਉਹਨੂੰ ਪ੍ਰਧਾਨ ਬਣਾਇਆ ਨਵੇਂ ਨੂੰ ਤੇ ਇਸੇ ਉਦੋਂ ਦਾ ਹੀ ਇਹ ਦੋ ਤਿੰਨ ਦਿਨ ਹੋਏ ਤੇ ਗੱਡੀਆਂ ਨਹੀਂ ਲੱਗ ਰਹੀਆਂ। ਪਹਿਲਾਂ ਤਾਂ ਸਭ ਤੋਂ ਵਧੀਆ ਕੰਮ ਚੱਲ ਰਿਹਾ ਸੀ।
ਟ੍ਰੈਫਿਕ ਪੁਲਿਸ ਤੇ ਵੀ ਕੋਈ ਇਲਜ਼ਾਮ ਲਗਾਏ ਗਏ ਆ ਜੀ ਉਹਨਾਂ ਵੱਲੋਂ?
ਆ ਇਹ ਟ੍ਰੈਫਿਕ ਪੁਲਿਸ ਤੇ ਵੀ ਇਲਜ਼ਾਮ ਲਾਏ ਗਏ ਵੀ ਇਹ ਗਲਤ ਗੱਡੀਆਂ ਪੈਸੇ ਲੈ ਕੇ ਗੱਡੀਆਂ ਅੰਦਰ ਭੇਜਦੇ ਆ, ਪਰ ਨਹੀਂ, ਉਹ ਬਹੁਤ ਵਧੀਆ ਵਿਚਾਰੇ ਬੰਦੇ ਚੰਗੇ ਆ, ਮੁਲਾਜ਼ਮ ਵਰਦੀ ਭਰਾ ਸਾਡੇ ਬਹੁਤ ਵਧੀਆ ਡਿਊਟੀ ਕਰਦੇ ਆ। ਐਵੇਂ ਕਹੀਏ ਵਿਚਾਰੇ ਇੱਕ ਰੁਪਈਆ ਨਹੀਂ ਰਵਾਂਦਾਰ, ਪਾਣੀ ਦਾ ਘੁੱਟ ਨਹੀਂ ਕਿਸੇ ਕੋ ਪੀਂਦੇ, ਸਗੋਂ ਪਿਲਾਉਂਦੇ ਵਿਚਾਰੇ, ਪਾਣੀ ਦਾ ਘੁੱਟ ਨਹੀਂ ਉਹ ਕਿਸੇ ਕੋ ਪੀਂਦੇ ਸਗੋਂ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਸਰ ਵੀ ਅਸੀਂ ਆਪਣਾ ਇਨਸਾਫ ਚਾਹੀਦਾ ਸਾਨੂੰ, ਇੱਕ ਇੱਕ ਕਰਕੇ ਸਾਡੀ ਗੱਡੀ ਜਿਸ ਤਰ੍ਹਾਂ ਅੱਗੇ ਕੰਮ ਚੱਲ ਰਿਹਾ ਸੀ ਉਸ ਤਰ੍ਹਾਂ ਹੀ ਚੱਲੀ ਜਾਵੇ ਸਰ।
ਭਾਜੀ, ਦੋ ਤਿੰਨ ਦਿਨ ਹੋ ਗਏ ਸਾਨੂੰ ਬਹੁਤ ਪ੍ਰੋਬਲਮ ਆਉਣ ਡਈ ਆ। ਗੱਡੀ ਸਾਡੀ ਚੱਲਦੀ ਨਹੀਂ ਪਈ, ਚੰਗੀ ਭਲੀ ਚੱਲਦੀ ਸੀ, ਜਦੋਂ ਦੀ ਯੂਨੀਅਨ ਛੱਡੀ ਆ ਉਹਦੇ ਕਰਕੇ ਸਾਨੂੰ ਦਿੱਕਤ ਆ ਰਹੀ ਆ। ਆਪਾਂ ਉਹਨਾਂ ਨੂੰ ਕੁਛ ਕਿਹਾ ਵੀ ਨਹੀਂ, ਉਹ ਕਹਿੰਦੇ ਜੀ ਤੁਸੀਂ ਗੱਡੀ ਮੁਲਾਜ਼ਮਾਂ ਦੇ ਕੇ ਪੈਸੇ ਚਲਾਉਂਦੇ, ਪਰ ਮੁਲਾਜ਼ਮ ਕੋਈ ਪੈਸਾ ਨਹੀਂ ਲੈਂਦਾ, ਸਹਿਮਤੀ ਨਾਲ ਗੱਡੀ ਚੱਲਣ ਡਈ ਹੈ। ਇੱਕ ਇੱਕ ਕਰਕੇ ਗੱਡੀ ਲੱਗਦੀ ਸੀ, ਉਹਨਾਂ ਨੂੰ ਪਤਾ ਹੁਣ ਸਾਡੀ ਗੱਡੀ ਨਹੀਂ ਲੱਗਦੀ। ਅਸੀਂ ਇਹੀ ਮੰਗ ਕਰਦੇ ਸਾਡੀ ਗੱਡੀ ਚੱਲੇ ਤੇ ਅਸੀਂ ਰੋਟੀ ਪਾਣੀ ਕਮਾਈਏ। ਦੋ ਦਿਨ ਹੋ ਗਏ ਆ, ਖਰਚਾ ਵੀ ਨਹੀਂ ਲੈ ਕੇ ਜਾਣ ਡੇ, ਘਰ ਦੇ ਵੀ ਕਹਿੰਦੇ ਆ ਕਸਮ ਉਹ ਲਿਆਓ ਲਿਆਓ, ਕਿੱਥੋਂ ਲਿਆਈਏ? ਗੱਡੀ ਚੱਲੇਗੀ ਤੁਹਾਡਾ ਖਰਚਾ ਪਾਣੀ ਚੱਲੇਗਾ। ਅਸੀਂ ਇਹੀ ਮੰਗ ਕਰਦੇ ਪ੍ਰਸ਼ਾਸਨ ਕੋਲ, ਸਾਡੀ ਗੱਡੀ ਚਲਾਓ, ਬੜੀ ਮਿਹਰਬਾਨੀ।
ਕਿਹੜੀ ਯੂਨੀਅਨ ਛੱਡ ਕੇ ਆਏ ਤੇ ਕਿਹੜੇ ਲੋਕ ਜਿਹੜੇ ਆ ਤੁਹਾਨੂੰ ਜਿਹੜੇ ਆ ਪਰੇਸ਼ਾਨੀ ਦਾ ਜਿਹੜਾ ਕਾਰਨ ਬਣ ਰਹੇ ਆ?
ਇਹ ਇਹ ਹੈਗੀ ਇੰਟਰਨੈਸ਼ਨਲ ਮਾਨਵ ਅਧਿਕਾਰ ਯੂਨੀਅਨ, ਉਹ ਛੱਡੀ, ਦੋ ਦਿਨ ਹੋ ਗਿਆ।
ਉਹ ਛੱਡ ਕੇ ਇਸ ਕਰਕੇ ਉਹਨਾਂ ਨੇ ਸਾਡੇ ਤੇ ਇਲਜ਼ਾਮ ਲਾਏ ਆ ਕਿ ਇਹ ਗੱਡੀਆਂ ਚਲਾਉਂਦੇ ਇੱਦਾਂ ਫਲਾਣਾ, ਪਰ ਆਪਾਂ ਕਹਿੰਦੇ ਸਾਨੂੰ ਦਿੱਕਤ ਆਉਂਦੀ, ਸਾਡੀ ਦਿੱਕਤ ਮੁਸ਼ਕਲ ਕੀਤੀ ਜਾਵੇ ਹੱਲ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਨੂੰ ਅਸੀਂ ਕਰਦੇ, ਸਾਡੀ ਇੱਕ ਇੱਕ ਕਰਕੇ ਗੱਡੀ ਲੱਗੇ ਤੇ ਅਸੀਂ ਗੱਡੀ ਚਲਾਉਣਾ ਚਾਹੁੰਦੇ ਹਾਂ। ਅਸੀਂ ਪਹਿਲਾਂ ਉਹਨੂੰ ਪੈਸੇ ਦਿੰਦੇ ਸੀ, ਹੁਣ ਉਹਨੂੰ ਪੈਸੇ ਦੇਣੇ ਬੰਦ ਕਰਤੇ ਤੇ ਅਸੀਂ ਆਪਣੀ ਯੂਨੀਅਨ ਛੱਡ ਕੇ ਤੇ ਅਸੀਂ ਰੋਜੀ ਰੋਟੀ ਖੋਹ ਲਈ ਸਾਡੀ, ਉਹ ਛੱਡ ਕੇ ਅਸੀਂ ਤੇ ਹੁਣ ਉਹਨਾਂ ਨੂੰ ਇਹੀ ਹੈਗਾ ਪੈਸੇ ਦੇਣੇ ਬੰਦ ਕਰਤੇ ਆ, ਤੇ ਇਸ ਕਰਕੇ ਕਹਿਣ ਦੇ ਸਾਨੂੰ ਸਾਡੇ ਇਲਜ਼ਾਮ ਲਾਉਂਦੇ।
ਤੁਹਾਡੇ ਉੱਪਰ ਗਲਤ ਇਲਜ਼ਾਮ ਲਾਉਂਦੇ।
ਲੱਗਦਾ ਕਿ ਪੈਸੇ ਦਿੰਦੇ ਰਹਿੰਦੇ ਤਾਂ ਫਿਰ ਸਭ ਕੁਝ ਠੀਕ ਸੀਗਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਸਾਡੇ
ਮੀਟਿੰਗ।
ਸਰ, ਮੇਰਾ ਨਾਮ ਨੰਨੂ ਹੈ ਜੀ। ਅਸੀਂ ਘੋੜੇ ਵਾਲੇ ਚੌਂਕ 'ਚ ਅਸੀਂ ਗੱਡੀ ਚਲਾਉਂਦੇ ਸੀ ਤੇ ਜਦੋਂ ਦੀ ਅਸੀਂ ਇਹਨਾਂ ਦੀ ਯੂਨੀਅਨ ਛੱਡੀ ਤੇ ਉਹਦੇ ਕਰਕੇ ਨਾ ਬਹੁਤ ਤੰਗੀ ਆ ਰਹੀ ਹੈ ਸਾਨੂੰ। ਪਹਿਲੇ ਹੁੰਦਾ ਕਿ ਕੀ ਗਿਆ ਸੀ ਕਿ ਚਲੋ ਅਸੀਂ ਜਦੋਂ ਵੀ ਜਦੋਂ ਇਹਨਾਂ ਦੀ ਮੀਟਿੰਗਾਂ ਹੁੰਦੀ ਸੀ, ਮੀਟਿੰਗ ਦੇ ਹਰ ਵਾਰ ਅਸੀਂ ਪੰਜਾਹ ਸੌ ਪੰਜਾਹ ਸੌ ਇਹਨਾਂ ਨੂੰ ਦੇਈਦਾ ਸੀ। ਜਦੋਂ ਦਾ ਅਸੀਂ ਇਹਨਾਂ ਨੂੰ ਦੇਣੇ ਬੰਦ ਕਰਤੇ, ਉਦੋਂ ਦਾ ਇਹਨਾਂ ਨੇ ਸਾਡੇ 'ਤੇ ਐਕਸ਼ਨ ਚੁੱਕਿਆ ਹੈ ਕਿ ਝੂਠੇ ਸਾਡੇ 'ਤੇ ਇਲਜ਼ਾਮ ਲਾਤੇ ਸਾਰੇ ਯੂਨੀਅਨ ਦੇ ਉੱਤੇ ਕਿ ਹਾਂਜੀ, ਇਹ ਇਹਨਾਂ ਦੀ ਨਜਾਇਜ਼ ਸਾਡੀ ਗੱਡੀ ਚੱਲਦੀ ਪਈ ਹੈ। ਠੀਕ ਹੈ। ਉਸ ਤੋਂ ਬਾਅਦ ਕਿ ਸਾਡੇ 'ਤੇ ਪੁਲਿਸ ਵਾਲਿਆਂ 'ਤੇ ਵੀ ਇਹਨਾਂ ਨੇ ਨਜਾਇਜ਼ ਕਿਹਾ ਕਿ ਪੈਸੇ ਲੈ ਕੇ ਗੱਡੀ ਚਲਾਏ। ਇਹ ਕੁਛ ਨਹੀਂ ਗਾ ਜੀ, ਬਸ ਇਹ ਚੱਕਰ ਪਿਆ ਕਿ ਸਿਰਫ ਇਹਨਾਂ ਨੂੰ ਪੈਸੇ ਦੇਣੇ ਅਸੀਂ ਜਦੋਂ ਦੇ ਬੰਦ ਕੀਤੇ। ਹਰ ਹਰੇਕ ਮੀਟਿੰਗ 'ਤੇ ਅਸੀਂ ਸੌ ਰੁਪਈਆ ਦੇਈਦਾ ਸੀ ਤੇ ਅਸੀਂ ਕਿੱਥੋਂ ਲਿਆਈ? ਜੇ ਅਸੀਂ ਕਮਾਵਾਂਗੇ ਤੇ ਫੇਰ ਹੀ ਦੇਵਾਂਗੇ। ਅਸੀਂ ਜਦੋਂ ਦੇਣੇ ਬੰਦ ਕਰਤੇ, ਇਹਨਾਂ ਨੇ ਸਾਡੇ 'ਤੇ ਝੂਠਾ ਇਲਜ਼ਾਮ ਲਾਣੇ ਸ਼ੁਰੂ ਕਰਤੇ ਕਿ ਇਹ ਘੱਟ ਤੋਂ ਘੱਟ ਪੰਜਾਹ ਮੈਂਬਰ ਹੈਗੇ ਜੀ ਆਪਣੇ, ਪੰਜਾਹ ਸੌ ਮੈਂਬਰ ਹੈਗੇ ਜੀ ਜਿਨ੍ਹਾਂ ਦੀ।
ਕਿੰਨੇ ਮੈਂਬਰ ਆ ਟੋਟਲ ਜਿਹੜੇ ਤੁਹਾਡੇ ਜਿਹੜੇ ਛੱਡ ਕੇ ਆਏ? ਲੱਗਦਾ ਕਿ ਸੌ ਸੌ ਰੁਪਏ ਦੇ ਹਿਸਾਬ ਨਾਲ ਕੋਈ ਦਸ ਹਜ਼ਾਰ ਦੇ ਕਰੀਬ, ਪੰਜ ਤੋਂ ਦਸ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਇੰਨਾ ਕੁ ਹੋ ਜਾਂਦਾ ਸੀ ਭਾਈ, ਇੰਨਾ ਹੋ ਜਾਂਦਾ ਸੀ। ਜਦੋਂ ਵੀ ਆਉਂਦੇ ਸੀ, ਪੰਜਾਹ ਸੌ ਰੁਪਈਆ ਅਸੀਂ ਦੇ ਕੇ ਹੀ ਜਾਈਦਾ ਸੀ ਤੇ ਕਿ ਅਸੀਂ ਕਦੀ ਇਹਨਾਂ ਦਾ ਇੱਜ਼- ਹਰ ਵਾਰੀ ਇੱਜ਼ਤ ਮਾਣ ਕਰੇ, ਪਰ ਨਹੀਂ, ਸਾਨੂੰ ਕੁਛ ਗੱਲਾਂ ਇਹਨਾਂ ਵੱਲੋਂ ਸਾਨੂੰ ਪਤਾ ਲੱਗਿਆ ਕਿ ਇੱਦਾਂ ਦੇ ਬੰਦੇ ਜੇ, ਇਸੇ ਕਰਕੇ ਸਾਨੂੰ ਇਹਨਾਂ ਦੀ ਯੂਨੀਅਨ ਛੱਡਣੀ ਪਈ, ਇਸੇ ਕਰਕੇ ਇਹ ਆਪਣਾ ਵੱਖਰਾ ਹੋ ਗਏ ਜੇ। ਤੇ ਇਹਦੇ ਕਰਕੇ ਇਹਨਾਂ ਨੇ ਪੁਲਿਸ ਨੂੰ ਪਤਾ ਨਹੀਂ ਕੀ ਕ- ਝੂਠੀ ਵੀਡੀਓ ਦਿਖਾ ਕੇ ਤੇ ਸਾਰੇ ਉਹਦੇ ਉੱਤੇ ਇਲਜ਼ਾਮ ਲਾਤਾ ਜੀ ਕਿ ਇਹ ਪੈਸੇ ਦੇ ਕੇ ਅੰਦਰ ਆਉਂਦੇ ਜੀ। ਇਹ ਬਸ ਇਹੀ ਚੀਜ਼ ਹੈਗੀ ਹੈ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਕਿ ਚਲੋ ਕਿ ਇਹੀ ਮਾੜੇ ਬੰਦੇ ਗਏ, ਕੋਈ ਦਿਹਾੜੀਦਾਰ ਬੰਦਾ ਹੈ, ਕਿਸੇ ਨੇ ਕਿਰਾਏ ਤੇ ਗੱਡੀ ਫੜੀ ਏ ਕਿ ਕੋਈ ਚਲੋ ਕਿਸੇ ਕੋ ਕਿਰਾਇਆ ਨਹੀਂ ਨਿਕਲਦਾ ਪਿਆ, ਘਰ ਬਾਰ ਵੀ ਚਲੋ ਦੇਣਾ ਹੁੰਦਾ ਕੁਛ ਨਾ ਕੁਛ। ਇਹੀ ਚਲੋ ਪ੍ਰਸ਼ਾਸਨ ਅੱਗੇ ਮ- ਮੰਗ ਕਰਦੇ ਪਏ ਕਿ ਚਲੋ ਆਪਣੀ ਜੋ ਵੀ ਹੈਗਾ ਸਹਿਮਤੀ ਨਾਲ ਗੱਡੀ ਚੱਲਣ ਦਿਓ, ਇੱਕ ਇੱਕ ਕਰਕੇ ਚੱਲਣ ਦਿਓ।
ਕੀ ਮੁੱਦਾ? ਮੇਰਾ ਨਾਮ ਜੀ ਸਤਪਾਲ ਜੀ। ਮੈਂ ਜੀ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਹੜੇ ਪਾਰਕਿੰਗ 'ਚ ਗੱਡੀਆਂ ਲਾਉਂਦੇ ਆ, ਇਹਨਾਂ ਦੇ ਨਾਲ ਸਾਰੇ ਜਿਹੜੇ ਗੱਡੀਆਂ ਵਾਲੇ ਸੀ ਸਾਡੇ ਚੌਂਕ ਦੇ ਵੀ ਲਾ ਲਓ, ਬਾਹਰ ਭਰਾਵਾਂ ਦੇ ਢਾਬੇ ਵਾਲੇ ਵੀ ਲਾ ਲਓ, ਉਦੋਂ ਡਾਕਟਰ ਸਾਨੂੰ ਉੱਥੇ ਬੁਲਾ ਕੇ ਆਪਣੇ ਕੰਪਨੀ ਬਾਗ ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਬਹਾ ਕੇ ਉੱਥੇ ਰਮਾਨ ਨਾਲ ਸਾਰਿਆਂ ਕੋਲ ਪੰਜਾਹ ਪੰਜਾਹ ਰੁਪਏ ਲੈ ਕੇ ਤਿੰਨ ਚਾਰ ਹਜ਼ਾਰ ਰੁਪਇਆ ਉਸ ਲਈ ਇਕੱਠਾ ਕਰਕੇ ਪੰਜ ਹਜ਼ਾਰ ਤੇ ਇਹ ਲੈ ਜਾਂਦਾ ਸੀ ਕਿ ਲਓ ਤੁਸੀਂ ਗੱਡੀਆਂ ਚਲਾਓਗੇ, ਇੱਕ ਇੱਕ ਕਰਕੇ ਚਲਾਓ। ਸਭ ਕੁਝ ਚੱਲਦਾ ਰਿਹਾ, ਗੱਡੀਆਂ ਚੱਲਦੀਆਂ ਰਹੀਆਂ। ਅੱਜ ਜੀਤਾ ਪ੍ਰਧਾਨ ਨੇ ਅਸਤੀਫਾ ਦਿੱਤਾ ਤੇ ਅੱਜ ਉੱਥੇ ਨਵਾਂ ਪ੍ਰਧਾਨ ਬਣਿਆ ਇੱਥੇ।
ਉਸ ਨੇ ਆਪਣੀ ਕਾਰਵਾਈ ਨਾਲ ਲਿਖ ਲਿਖਾ ਕੇ ਵੀਡੀਓ ਆਪਣੇ ਜਾ ਕੇ ਥਾਣੇ 'ਚ ਜਾ ਕੇ ਉਹਨੇ ਕਤਵਾਲੀ ਦਿੱਤੀ ਕਿ ਲੈ ਵੀ ਇਹ ਗੱਡੀਆਂ ਨਜਾਇਜ਼ ਅੰਦਰ ਲੱਗਦੀਆਂ। ਡਾਕਟਰ ਨੂੰ ਪੁੱਛਿਆ ਜਾਏ ਕਿ ਜਦੋਂ ਕੱਲ ਨੂੰ ਤੂੰ ਲਵਾਈਆਂ ਸੀ ਗੱਡੀਆਂ ਇੱਕ ਇੱਕ ਦੋ ਦੋ, ਤੇ ਉਦੋਂ ਤੂੰ ਕਿੱਥੇ ਹੈ? ਅੱਜ ਤੂੰ ਨਾਲ ਤੁਰਦਾ ਮੈਂ ਉਹਨਾਂ ਨਾਲ, ਅੱਜ ਮਾੜੇ ਬੰਦਿਆਂ ਦੀਆਂ ਗੱਡੀਆਂ ਬੰਦ ਕਰਵਾਤੀਆਂ। ਇਹ ਵਿਚਾਰੇ ਸਾਰੇ ਇਹਨਾਂ ਚੋਂ ਤੀਹ ਬੰਦੇ ਇਹੋ ਜਿਹੇ ਜਿਹੜੇ ਕਿਰਾਏਦਾਰ ਹੈਗੇ, ਜਿਹੜੇ ਕਿ ਤਿੰਨ ਸੌ ਰੁਪਇਆ ਕਿਰਾਇਆ ਦਿੰਦੇ ਆ ਔਰ ਸੌ ਰੁਪਇਆ ਇੱਕ ਪਾਰਕਿੰਗ ਦਾ ਭਰਦੇ ਆ। ਇਹ ਕਿੱਥੋਂ ਲਿਆਉਣਗੇ? ਮੈਂ ਵੀ ਖੁਦ ਕਿਰਾਏ ਤੇ ਚਲਾਉਣਾ ਵਾ। ਮੈਨੂੰ ਹੁਣੇ ਮੇਰੇ ਮਾਲਕ ਦਾ ਫੋਨ ਆਇਆ, ਮੈਂ ਤੈਨੂੰ ਉਹਦੀ ਗੱਲ ਤੇ ਕਾਲ ਕਰਕੇ ਦੱਸਿਆ ਕਿ ਮੈਨੂੰ ਕਹਿੰਦਾ ਵੀ ਕਿਰਾਇਆ ਪਾ। ਜਦੋਂ ਅਸੀਂ ਕੰਮ ਹੀ ਨਹੀਂ ਕਰਾਂਗੇ, ਸਾਨੂੰ ਕਿਰਾਇਆ ਕਰਨ ਦੇਣਗੇ ਨਹੀਂ ਤੇ ਅਸੀਂ ਕਿੱਥੋਂ ਪਾਵਾਂਗੇ ਜੀ? ਭਾਜੀ, ਮੇਰੀ ਗੱਲ ਸੁਣੋ, ਇਹ ਮਾੜੇ ਬੰਦਿਆਂ ਨਾਲ ਬਹੁਤ ਧੱਕਾ ਹੋ ਰਿਹਾ ਜੇ, ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ। ਜੇ ਦੇਖੋ ਜੀ, ਜੇ ਕੰਮ ਨਹੀਂ ਕਰਨਗੇ ਤੇ ਫਿਰ ਇਹ ਕੀ ਕਰਨਗੇ? ਮਾੜਾ ਕੰਮ ਹੀ ਕਰਨਗੇ ਨਾ ਕੋਈ ਨਾ ਕੋਈ। ਇਹਨਾਂ ਨੂੰ ਸਾਡੇ ਐਸਪੀ ਸਾਹਿਬ, ਅਹ, ਆਪਣੇ ਸ- ਕਤਵਾਲੀ ਸਾਹਿਬ ਦੇ ਜਿਹੜੇ ਐਸਐਚਓ ਸਾਹਿਬ ਹੈ, ਉਹ ਇਹਨਾਂ ਦੀ ਸੁਣੇ, ਇਹ ਮਾੜੇ ਬੰਦਿਆਂ ਨੂੰ ਇੱਕ ਇੱਕ ਕਰਕੇ ਗੱਡੀ ਲਵਾਏ ਤੇ ਆਪਣੇ ਕਾਰੋਬਾਰ ਕਰਨ, ਕਿਉਂਕਿ ਉੱਥੇ ਹੈਂਡੀਕੈਪ ਵੀ ਆਉਂਦੇ ਆ, ਬਜ਼ੁਰਗ ਵੀ ਆਉਂਦੇ ਆ, ਇਹਨਾਂ ਨੂੰ ਲੈ ਕੇ ਇਹੋ ਹੀ ਰਿਕਸ਼ਾ ਲੈ ਕੇ ਜਾਂਦੇ ਆ ਦਰਬਾਰ ਦੇ ਗੁਰੂ ਘਰ। ਜੇ ਇਹ ਨਹੀਂ ਚਲਾਉਣਗੇ, ਉਹ ਕਿਸ ਤਰ੍ਹਾਂ ਜਾਣਗੇ? ਜਿਹੜਾ ਨਵਾਂ ਪ੍ਰਧਾਨ ਬਣਿਆ, ਉਹਦੀ ਗੱਡੀ ਚੱਲ ਰਹੀ ਹੈ ਪਾਰਕਿੰਗ ਨਾਲ, ਉਹਨੇ ਤੀਹ ਚਾਲੀ ਗੱਡੀਆਂ ਲਵਾਈਆਂ ਉੱਥੇ, ਉਹਦੀ ਚੱਲ ਰਹੀ ਹੈ, ਉਹ ਰੋਟੀ ਰੱਜ ਕੇ ਖਾ ਰਿਹਾ। ਇਹ ਵਿਚਾਰੇ ਸਾਰੇ ਭੁੱਖੇ ਮਰ ਰਹੇ ਆ। ਇਹਨਾਂ ਬਾਰੇ ਕੋਈ ਸੋਚੋ। ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਿ ਸਕਦਾ ਜੀ।